ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇਸ ਸਮੇਂ ਪੂਰਾ ਸੰਸਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ, ਨੌਵੀਂ ਪਾਤਸ਼ਾਹੀ, ਉਹਨਾਂ ਦਾ ਸ਼ਹੀਦੀ ਦਿਹਾੜਾ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਮਨਾ ਰਹੇ ਨੇ। ਔਰ ਇੱਥੇ ਹੀ ਪੰਜਾਬ ਦੇ ਵਿੱਚ ਸਾਢੇ ਤਿੰਨ ਸੌ ਤਿੰਨ ਸੌ ਪੰਜਾਹ ਮਤਲਬ ਇਸ ਸਮੇਂ ਸ਼ਹੀਦੀ ਦਿਹਾੜਾ ਜਿਹੜਾ ਅਸੀਂ ਮਨਾਉਣ ਦੇ ਵਿੱਚ ਬੜੇ ਵਿਅਸਤ ਹਾਂ। ਔਰ ਉਸ ਸਮੇਂ ਜਦੋਂ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਸੀਗੇ ਕਿ ਉਹਨਾਂ ਨੇ ਕਸ਼ਮੀਰੀ ਪੰਡਤਾਂ ਦੇ ਧਰਮ ਨੂੰ ਜਦੋਂ ਖਤਰਾ ਸੀ ਤਾਂ ਉਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਉਹਨਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ। ਔਰ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਪੂਰਾ ਸੰਸਾਰ ਸਾਢੇ ਤਿੰਨ ਸੌ ਸਾਲਾ ਜਿਹੜਾ ਹੈ ਉਸ ਨੂੰ ਮਨਾਇਆ ਜਾ ਰਿਹਾ ਹੈ। ਇਸ ਸਮੇਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਫੋਨ ਲਾਈਨ ਤੇ ਮੌਜੂਦ ਨੇ, ਜੋ ਉਹਨਾਂ ਦੇ ਇਤਿਹਾਸ ਬਾਰੇ ਸਾਡੇ ਨਾਲ ਗੱਲਬਾਤ ਕਰਨ ਜਾ ਰਹੇ ਨੇ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਅੱਜ ਜੇ ਆਪਾਂ ਗੱਲ ਕਰੀਏ ਤੇ ਪੂਰਾ ਸੰਸਾਰ ਨੌਵੀਂ ਪਾਤਸ਼ਾਹੀ, ਹਿੰਦ ਦੀ ਚਾਦਰ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਜਿਹੜਾ ਪਿਆਰ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ ਹੈ। ਬਤੌਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਇਹਨਾਂ ਦੇ ਇਤਿਹਾਸ ਬਾਰੇ ਤੁਸੀਂ ਸਾਡੇ ਨਾਲ ਸਾਂਝ ਪਾ ਸਕਦੇ ਹੋ ਸਰ।
ਅਹ ਸੋਤਾ ਸਾਹਿਬ, ਸਭ ਤੋਂ ਪਹਿਲਾਂ POSU-NAMA ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਸ ਮਹਾਨ ਸਤਿਗੁਰੂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਇਹ ਇੱਕ ਬਹੁਤ ਵੱਡਾ ਹੀ ਇੱਕ ਕਹਿੰਦੇ ਹੁੰਦੇ ਜਦੋਂ ਰੂਹ ਫੂਕਣੀ ਹੋਵੇ ਕਿਸੇ ਦੇ ਵਿੱਚ ਤੇ ਕਿਸੇ ਮਹਾਨ ਆਤਮਾ ਦਾ ਕੁਰਬਾਨੀ ਦੇਣੀ ਪੈਂਦੀ ਫਿਰ ਸੋ ਸਤਿਗੁਰੂ ਨੌਵੇਂ ਪਾਤਸ਼ਾਹ ਜਦੋਂ ਜਨੇਊ ਨੂੰ ਖਤਰਾ ਪਿਆ ਔਰ ਕਸ਼ਮੀਰੀ ਪੰਡਤ ਉਹਨਾਂ ਦੇ ਕੋਲ ਆਏ
ਜੀ ਜੀ। ਜੀ,
ਤੇ ਉਹਨਾਂ ਨੇ ਆ ਕੇ ਜਦੋਂ ਫਰਿਆਦ ਕੀਤੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਸਾਡਾ ਜਨੇਊ ਜਿਹੜਾ ਆ ਉਹ ਬਚ ਨਹੀਂ ਰਿਹਾ, ਸਾਡਾ ਧਰਮ ਖਤਰੇ 'ਚ ਹੈ। ਹਾਲਾਂਕਿ ਜਿਹੜੀ ਗੱਦੀ ਨੂੰ ਉਹ ਚਲਾ ਰਹੇ ਸੀ ਪਹਿਲੇ ਪਾਤਸ਼ਾਹ ਨੇ ਤਾਂ ਜਨੇਊ ਕਿਹਾ ਸੀ ਬਈ ਅਸੀਂ ਪਾਉਣਾ ਹੀ ਨਹੀਂ।
ਜੀ, ਬਿਲਕੁਲ।
ਕਿਉਂਕਿ ਉਹ ਕਹਿੰਦੇ ਸੀ ਜਿਹੜਾ ਸੂਤ ਦਾ ਕਪਾਹ ਦਾ ਵੱਟਿਆ ਹੋਇਆ ਇਹ ਜਨੇਊ ਆਏ ਤਾਂ ਮੇਰੇ ਨਾਲ ਨਹੀਂ ਜਾਣਾ।
ਬਿਲਕੁਲ।
ਤੋ ਉਹਨਾਂ ਨੇ ਤਾਂ ਕਿਹਾ ਸੀ ਵੀ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀਉ ਕਾ ਐ ਤਾਂ ਪੰਡੇ ਘੱਤ। ਸੋ ਸਤਿਗੁਰੂ ਪਹਿਲੇ ਪਾਤਸ਼ਾਹ ਨੇ ਜਨੇਊ ਨੂੰ ਇਸ ਤਰੀਕੇ ਨਾਲ ਲਿਆ ਸੀ ਕਿ ਸਾਡੇ ਕੋਲ ਇਹੋ ਦਿਖਾਵੇ ਦਾ ਜਨੇਊ ਨਹੀਂ ਚਾਹੀਦਾ, ਸਾਡੇ ਵਿੱਚ ਗੁਣ ਚਾਹੀਦੇ ਆ।
ਹੂੰ ਬਿਲਕੁਲ।
ਗੁਣ ਸਾਡੇ ਵਿੱਚ ਦਇਆ ਤੋਂ ਸ਼ੁਰੂ ਹੋਣਾ ਆ, ਸੰਤੋਖ ਆਉਣਾ, ਜਤ ਸਤ ਆਉਣਾ। ਜਤ ਸਤ ਦਾ ਮਤਲਬ ਆ ਸਾਡੇ ਇੰਦਰੀਆਂ ਤੇ ਪੂਰਾ ਕੰਟਰੋਲ ਹੋ ਜਾਣਾ।
ਜੀ।
ਫਿਰ ਅਸੀਂ ਦੂਸਰੇ ਦੇ ਲਈ ਕੁਰਬਾਨ ਹੋਣ ਲਈ ਆਪਣੇ ਆਪ ਨੂੰ ਤਿਆਰ ਕਰਨਾ, ਸਾਡੇ ਵਿੱਚ ਧੀਰਜ ਹੋਵੇ, ਨਿਮਰਤਾ ਹੋਵੇ, ਇਹ ਚੀਜ਼ਾਂ ਸਾਡੇ ਵਿੱਚ ਗੁਣ ਆਉਣੇ ਚਾਹੀਦੇ ਆ। ਜਨੇਊ ਪਾਉਣ ਦੇ ਨਾਲ ਕੀ ਹੋਊਗਾ?
ਹੂੰ
ਸੋ ਇਸ ਕਰਕੇ ਉਹਨਾਂ ਨੇ ਜਦੋਂ ਜਨੇਊ ਬਾਰੇ ਇਹ ਗੱਲ ਕੀਤੀ ਸੀ ਤਾਂ ਉਸ ਵੇਲੇ ਦੇ ਪੰਡਤਾਂ ਨੇ, ਕਿਉਂਕਿ ਇੱਕ ਪੂਰੀ ਰਸਮ ਸੀਗੀ ਜਨੇਊ ਦੀ ਵੀ ਹਿੰਦੂ ਧਰਮ ਅੱਜ ਕਬੂਲ ਕਰਨਾ ਹੈ ਜਦੋਂ ਉਹਨਾਂ ਨੇ ਇਨਕਾਰ ਕੀਤਾ ਸੀ ਤਾਂ ਲਾ ਲਓ ਵੀ ਉਸ ਵੇਲੇ ਕਿੰਨਾ ਕੁ ਘਰ ਦੇ ਵਿੱਚ ਕੀ ਛਾਇਆ ਹੋਊਗਾ ਤੇ ਕਿਵੇਂ ਜਿਹੜੇ ਆਏ ਸੀਗੇ ਇਹ ਪੁਜਾਰੀ, ਉਹ ਕੀ ਸੋਚਦੇ ਹੋਣਗੇ ਵੀ ਅਸੀਂ ਕੀ ਕਰੀਏ ਹੁਣ।
ਜੀ। ਜੀ ਬਿਲਕੁਲ।
ਕਿਉਂਕਿ ਜਿਹੜਾ ਉਹਨਾਂ ਦਾ ਜਵਾਬ ਸੀ, ਉਸ ਜਵਾਬ ਲਈ ਉਹਨਾਂ ਦੇ ਪੱਲੇ ਕੁਛ ਨਹੀਂ ਸੀ।
ਬਿਲਕੁਲ।
ਪਰ ਜਦੋਂ ਜ਼ਬਰਦਸਤੀ ਕਿਸੇ ਨੇ ਲਾਹੁਣ ਦੀ ਕੋਸ਼ਿਸ਼ ਕੀਤੀ ਜਨੇਊ, ਤਾਂ ਫਿਰ ਉਹਨਾਂ ਨੇ ਕਿਹਾ ਵੀ ਇਹ ਲਾਹੁਣ ਨਹੀਂ ਦੇਣਾ ਹੁਣ
ਜੀ,
ਕਿਉਂਕਿ ਜਿਹੜਾ ਉਹਨਾਂ ਦਾ ਬਾਣੀ ਆ ਉਹ ਬੜਾ ਕਲੀਅਰ ਕਰਦੀ ਹੈ ਕਿ ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ। ਇਹ ਸਤਿਗੁਰੂ ਨੌਵੇਂ ਪਾਤਸ਼ਾਹ ਦੀ ਬਾਣੀ ਆ।
ਹੂੰ ਜੀ।
ਕਹਿੰਦੇ ਨਾ ਅਸੀਂ ਕਿਸੇ ਨੂੰ ਡਰ ਦਿੰਦੇ ਆ ਤੇ ਨਾ ਡਰ ਕਿਸੇ ਦਾ ਮੰਨਦੇ ਆ।
ਜੀ।
ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਵਖਾਨ।
ਆਹਾ ਹਾ।
ਹੁਣ ਗਿਆਨੀ ਕੌਣ ਆ? ਗਿਆਨੀ ਇਹ ਨਹੀਂ ਵੀ ਇੱਕ ਡਿਗਰੀ ਕਰ ਲਈ ਆ ਉਹ ਗਿਆਨੀ ਆ।
ਹੂੰ
ਗਿਆਨੀ ਉਹ ਆ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਗਿਆ,
ਜੀ।
ਇਹਦੇ ਵਿੱਚੋਂ ਹਰਖ ਸੋਗ ਜਿਹੜਾ ਆ ਉਹ ਖਤਮ ਹੋ ਗਿਆ, ਲੋਭ ਮੋਹ ਖਤਮ ਹੋ ਗਿਆ। ਸੋ ਜਦੋਂ ਉਹਨਾਂ ਨੇ ਉਹਨਾਂ ਦੀ ਫਰਿਆਦ ਨੂੰ ਸੁਣਿਆ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਜਾਓ, ਉਹਨਾਂ ਨੂੰ ਕਹੋ ਕਿ ਜੇਕਰ ਗੁਰੂ ਤੇਗ ਬਹਾਦਰ ਮਤਲਬ ਤੇਗ ਬਹਾਦਰ ਜੀ ਜਨੇਊ ਪਾ ਲੈਂਦੇ ਆ ਤੇ ਜਾਂ ਧਰਮ ਕਬੂਲ ਕਰ ਲੈਂਦੇ ਆ ਤੇ ਅਸੀਂ ਵੀ ਤਿਆਰ ਰਵਾਂਗੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋ।
ਹੂੰ ਜੀ।
ਤੇ ਫਿਰ ਗੁਰੂ ਜੀ ਨੇ ਆਪਣੇ ਆਪ ਨੂੰ, ਕਿਉਂਕਿ ਨੌ ਸਾਲਾਂ ਦੇ ਹੀ ਸੀ ਤੇ ਦਸਵੇਂ ਪਾਤਸ਼ਾਹ ਗੋਬਿੰਦ ਰਾਏ ਉਸ ਵੇਲੇ ਸੀ, ਬਾਅਦ ਚ ਗੁਰੂ ਗੋਬਿੰਦ ਸਿੰਘ ਜੀ ਬਣੇ ਆ,
ਜੀ ਜੀ।
ਜਿਨ੍ਹਾਂ ਨੇ ਇਹ ਕਿਹਾ ਕਿ ਇਹਨਾਂ ਦਾ ਜਿਹੜਾ ਦੁੱਖ ਕੱਟਣ ਲਈ ਜੇਕਰ ਕਿਸੇ ਮਹਾਨ ਸ਼ਖਸੀਅਤ ਦੀ ਲੋੜ ਹੈ ਤਾਂ ਤੁਹਾਡੇ ਤੋਂ ਵੱਡੀ ਕੌਣ ਹੋ ਸਕਦੀ ਹੈ?
ਕੌਣ ਹੋ ਸਕਦੀ ਹੈ? ਵਾਹ ਜੀ ਵਾਹ।
ਆਪਣੇ ਪਿਤਾ ਨੂੰ ਸ਼ਹੀਦੀ ਲਈ ਤੋਰਨਾ।
ਹੂੰ
ਸੋ ਜੇਕਰ ਗੁਰੂਆਂ ਦੇ ਇਤਿਹਾਸ ਨੂੰ ਆਪਾਂ ਦੇਖਦੇ ਹਾਂ ਤੇ ਸੋਲਾਂ ਸੌ ਇੱਕੀ ਚ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਦੁਨੀਆ ਤੇ, ਨੌਵੇਂ ਪਾਤਸ਼ਾਹ ਜੀ ਦਾ।
ਜੀ,
ਉਹ ਸੋਲਾਂ ਸੌ ਪਝੱਤਰ ਵਿੱਚ ਚਲੇ ਜਾਂਦੇ ਆ, ਸ਼ਹੀਦੀ ਹੁੰਦੀ ਉਹਨਾਂ ਦੀ।
ਬਿਲਕੁਲ।
ਮਤਲਬ ਇੱਕ ਚੁਰੰਜਾ ਸਾਲ ਦੀ ਉਮਰ ਕੁਛ ਨਹੀਂ ਹੁੰਦੀ, ਜਵਾਨੀ ਹੁੰਦੀ ਹੈ ਔਰ ਇਹਦੇ ਨਾਲ ਨਾਲ ਉਹਨਾਂ ਨੇ ਜਿਹੜੇ ਉਹਨਾਂ ਦੇ ਪਿਤਾ ਆ, ਜਿਹੜੇ ਅਸੀਂ ਛੇਵਾਂ ਗੁਰੂ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਤੇ ਬੇਬੇ ਨਾਨਕੀ, ਮਤਲਬ ਮਾਤਾ ਜੀ ਦਾ ਨਾਮ ਨਾਨਕੀ ਹੈ ਇੱਕ ਬੇਬੇ ਨਾਨਕੀ ਮਤਲਬ ਸਤਿਗੁਰੂ ਪਹਿਲੇ ਪਾਤਸ਼ਾਹ ਜੀ ਦੀ ਭੈਣ ਆ, ਪਰ ਇਹਨਾਂ ਇਹਨਾਂ ਦਾ ਵੀ ਨਾਂ ਨਾਨਕੀ ਸੀ ਮਾਤਾ ਜੀ ਦਾ ਨਾਂ ਨਾਨਕੀ ਸੀ।
ਜੀ। ਹੂੰ ਜੀ, ਹਾਂ, ਉਹ ਉਹਨਾਂ ਦੀ ਸਿਸਟਰ ਜੀ ਜੀ,
ਇਹਨਾਂ ਦੇ ਘਰ ਸੋਲਾਂ ਸੌ ਇੱਕੀ ਚ ਉਹ ਇਹਨਾਂ ਨੇ ਜਨਮ ਲਿਆ। ਔਰ ਇਹਨਾਂ ਨੇ ਪਹਿਲੀ ਲੜਾਈ ਜਦੋਂ ਕਰਤਾਰਪੁਰ ਦੀ ਦੇ ਵਿੱਚ, ਕਿਉਂਕਿ ਇਹਨਾਂ ਦਾ ਨਾਂ ਸੀਗਾ ਤਿਆਗਮੱਲ
ਜੀ, ਪਹਿਲਾਂ ਸ਼ੁਰੂ ਸ਼ੁਰੂ ਚ
ਸ਼ੁਰੂ ਚ ਨਾਂ ਛੇਵੇਂ ਪਾਤਸ਼ਾਹ ਜੀ ਨੇ ਤਿਆਗਮੱਲ ਰੱਖਿਆ ਸੀ।
ਬਿਲਕੁਲ।
ਪਰ ਜਦੋਂ ਇਹਨਾਂ ਨੇ ਲੜਾਈ 'ਚ ਕਰਤੱਵ ਦੇਖਿਆ, ਕਿਉਂਕਿ ਸਾਰਿਆਂ ਨਾਲੋਂ ਛੋਟੇ ਗੁਰੂ ਤੇਗ ਬਹਾਦਰ ਸੀਗੇ, ਤਾਂ ਉਸ ਵੇਲੇ ਇਹਨਾਂ ਨੇ ਨਾਂ ਇਹਨਾਂ ਦਾ ਤੇਗ ਬਹਾਦਰ ਰੱਖ ਦਿੱਤਾ ਵੀ ਤੇਗ ਦੇ ਧਨੀ ਹੈ,
ਕਿਆ ਬਾਤ ਹੈ, ਧਨੀਆ ਜੀ,
ਤੇਗ ਦੇ ਧਨੀ ਹੈ। ਫਿਰ ਇਹਨਾਂ ਦਾ ਸ਼ਾਦੀ ਹੁੰਦੀ ਹੈ ਸੋਲਾਂ ਸੌ ਬੱਤੀ ਦੇ ਵਿੱਚ, ਚੌਂਤੀ ਦੇ ਵਿੱਚ ਸੋਲਾਂ ਸੌ ਚੌਂਤੀ ਤੋਂ ਲੈ ਕੇ ਮਤਲਬ ਲਾ ਲਓ ਵੀ ਇਹਨਾਂ ਦਾ ਤਕਰੀਬਨ ਸੋਲਾਂ ਸੌ ਛਿਆਹਠ ਵਿੱਚ ਗੋਬਿੰਦ ਰਾਏ ਜੀ ਦਾ ਜਨਮ ਹੁੰਦਾ, ਤਕਰੀਬਨ ਬੱਤੀ ਸਾਲ ਦਾ ਅਰਸਾ ਹੈ
ਜੀ। ਜੀ।
ਬੱਤੀ ਸਾਲ ਦੇ ਅਰਸੇ ਤੋਂ ਬਾਅਦ ਪੁੱਤਰ ਦਾ ਜਨਮ ਪਟਨੇ ਦੇ ਵਿੱਚ ਹੁੰਦਾ ਹੈ ਗੋਬਿੰਦ ਰਾਏ ਜੀ ਦਾ।
ਆਹਾ ਹਾ ਹਾ।
ਪਰ ਉਹਨਾਂ ਨੇ ਛਿਆਹਠ ਤੋਂ ਬਾਅਦ ਇਕਹੱਤਰ ਦੇ ਵਿੱਚ ਮੂੰਹ ਦੇਖਦੇ ਆ ਉਹ,
ਓ ਹੋ ਹੋ ਹੋ।
ਸੋਲਾਂ ਸੌ ਇਕਹੱਤਰ ਦੇ ਵਿੱਚ
ਜੀ,
ਜਦੋਂ ਇਹਨਾਂ ਨੇ ਆਨੰਦਪੁਰ ਸਾਹਿਬ ਦਾ ਜਿਹੜਾ ਮਾਖੋਵਾਲ ਦੀ ਧਰਤੀ ਸੀ ਉਹ ਉਹ ਜਗ੍ਹਾ ਮੁੱਲ ਖਰੀਦ ਕੇ ਤੇ ਚੱਕ ਵਸਾਇਆ।
ਜੀ,
ਉਹ ਚੱਕ ਵਸਾਉਣ ਤੋਂ ਬਾਅਦ ਜਿਹਨੂੰ ਅੱਜ ਅਸੀਂ ਆਨੰਦਪੁਰ ਸਾਹਿਬ ਕਹਿੰਦੇ ਆ, ਇਹ ਧਰਤੀ ਜਦੋਂ ਉਹਨਾਂ ਨੇ ਮੁੱਲ ਲੈ ਕੇ ਵਸਾਇਆ ਇਸ ਸ਼ਹਿਰ ਨੂੰ, ਤਾਂ ਇੱਥੋਂ ਫਿਰ ਉਹ ਇਸ ਸ਼ਹੀਦੀ ਲਈ ਵੀ ਜਾਂਦੇ ਆ।
ਜੀ। ਹੂੰ।
ਤੇ ਆਗਰੇ ਦੇ ਵਿੱਚੋਂ ਅਰੈਸਟ ਕਰਕੇ ਜਦੋਂ ਇਹਨਾਂ ਨੂੰ ਪੇਸ਼ ਕੀਤਾ ਜਾਂਦਾ ਤੇ ਇਹਨਾਂ ਤੇ ਬੜੀਆਂ ਉਹਨੇ ਕੰਡੀਸ਼ਨਾਂ ਲਾਈਆਂ ਵੀ ਜੇਕਰ ਤੁਸੀਂ ਬਚਣਾ ਚਾਹੁੰਦੇ ਆ ਤੇ ਤੁਸੀਂ ਇਸਲਾਮ ਕਬੂਲ ਕਰ ਲਓ।
ਹੂੰ ਔਰੰਗਜ਼ੇਬ ਦੇ ਨਾਲ ਸਰ ਇਹਨਾਂ ਦੀ ਪਹਿਲੀ ਮੁਲਾਕਾਤ ਇੱਥੇ ਹੀ ਹੋਈ ਸੀ ਜਦੋਂ ਉਹਨਾਂ ਨੇ ਕੰਪੈਲ ਕੀਤਾ ਕਿ ਤੁਸੀਂ ਧਰਮ ਕਬੂਲ ਕਰ ਲਓ?
ਬਿਲਕੁਲ ਇੱਥੇ ਹੋਈ
ਜੀ।
ਔਰੰਗਜ਼ੇਬ ਨੇ ਕਿਹਾ ਵੀ ਧਰਮ ਕਬੂਲ ਕਰ ਲਓ। ਉਹ ਕਹਿੰਦੇ ਵੀ ਧਰਮ ਜਿਹੜਾ ਆ ਇਹ ਹਰ ਬੰਦੇ ਨੂੰ ਆਜ਼ਾਦੀ ਆ, ਉਹ ਜਿਸ ਤਰੀਕੇ ਦੇ ਨਾਲ ਜੀਣਾ ਚਾਹੁੰਦਾ ਉਹ ਜੀ ਸਕਦਾ ਹੈ।
ਆਹਾ, ਵਾਹ ਜੀ ਵਾਹ ਜੀ।
ਕਿਸੇ ਨੂੰ ਕੰਪੈਲ ਕਰਕੇ, ਕਿਸੇ ਨੂੰ ਮਜਬੂਰ ਕਰਕੇ ਧਰਮ ਅਪਣਾਉਣਾ ਉਹ ਧਰਮ ਨਹੀਂ ਹੋਊਗਾ।
ਹੂੰ।
ਇਸ ਕਰਕੇ ਧਰਮ ਇੱਕ ਜੀਵਨ ਦੀ ਮਰਿਆਦਾ ਜਾਂਚ ਆ, ਜਿੱਦਾਂ ਕੋਈ ਜੀਣਾ ਚਾਹੁੰਦਾ, ਕਿਸੇ ਨੂੰ ਕੰਪੈਲ ਨਹੀਂ ਕਰਨਾ ਚਾਹੀਦਾ। ਰਾਜੇ ਨੂੰ ਉਹਨਾਂ ਨੇ ਜਦੋਂ ਜਵਾਬ ਦਿੱਤਾ ਤੇ ਰਾਜੇ ਤੋਂ ਚੁੱਪ ਚਪੀਤਾ ਉਹਨੂੰ ਸਹਿਣਾ ਪੈ ਗਿਆ।
ਜੀ।
ਦੂਸਰਾ ਉਹਨਾਂ ਦਾ ਸੀ ਵੀ ਕੋਈ ਚਮਤਕਾਰ ਦਿਖਾਓ।
ਜੀ।
ਉਹ ਕਹਿੰਦੇ ਗੁਰ ਮਰਿਆਦਾ ਦੇ ਵਿੱਚ ਚਮਤਕਾਰ ਜਿਹੜਾ ਆ ਅਸੀਂ ਪਰਮਾਤਮਾ ਦੀ ਰਜ਼ਾ ਦੇ ਉਲਟ ਸਮਝਦੇ ਹਾਂ।
ਆਹ ਹਾ ਹਾ ਹਾ।
ਚਮਤਕਾਰ ਅਸੀਂ ਦਿਖਾਉਂਦੇ ਨਹੀਂ, ਕਿਉਂਕਿ ਉਹ ਪਹਿਲਾਂ ਇਹ ਗੱਲ ਕਰ ਚੁੱਕਾ ਸੀਗਾ, ਕਿਉਂਕਿ ਜਿਹੜੇ ਅਹ ਸੱਤਵੇਂ ਗੁਰੂ ਸੀਗੇ,
ਜੀ। ਜੀ,
ਸੱਤਵੇਂ ਗੁਰੂ ਦੇ ਜਿਹੜੇ ਵੱਡੇ ਲੜਕੇ ਸੀਗੇ ਰਾਮ ਰਾਏ, ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਪੁੱਛਿਆ ਸੀ ਕਿ ਬਾਣੀ ਕੀ ਹੈ। ਹੁਣ ਬਾਣੀ ਦੇ ਵਿੱਚ ਸੀ ਮਿੱਟੀ ਮੁਸਲਮਾਨ ਦੀ ਪੇੜੇ ਪਈ ਘੁਮਿਆਰ।
ਬਿਲਕੁਲ। ਘੁਮਿਆਰ।
ਉਹਨਾਂ ਨੇ ਉੱਥੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਇਹ ਕਹਿ ਦਿੱਤਾ, ਮਿੱਟੀ ਬੇਈਮਾਨ ਕੀ ਪੇੜੇ ਪਈ ਘੁਮਿਆਰ।
ਹੂੰ, ਮਤਲਬ ਬੇਈਮਾਨ ਸ਼ਬਦ ਲਾਤਾ ਉੱਥੇ।
ਮੁਸਲਮਾਨ ਦੀ ਜਗ੍ਹਾ ਬੇਈਮਾਨ ਲਾਤਾ।
ਕਿਆ ਬਾਤ ਹੈ, ਕਿਆ।
ਤੇ ਸੱਤਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਕਹਿ ਦਿੱਤਾ ਕਿ ਮੇਰੇ ਮੱਥੇ ਨਾ ਲੱਗੀ।
ਓ ਹੋ ਹੋ।
ਔਰ ਅੱਠਵੇਂ ਪਾਤਸ਼ਾਹ ਜਿਹੜੇ ਆ ਉਹ ਉਹਦੇ ਤੋਂ ਛੋਟੇ ਸੀਗੇ ਔਰ ਪੰਜ ਸਾਲ ਦੀ ਆਰਜ਼ੂ ਦੇ ਵਿੱਚ ਉਹ ਸਮਝ ਲਓ ਗੁਰਗੱਦੀ ਤੇ ਬੈਠ ਗਏ ਜਦੋਂ ਸੱਤਵੇਂ ਪਾਤਸ਼ਾਹ ਸ਼ਹੀਦ ਮਤਲਬ ਜੋਤੀ ਜੋਤ ਸਮਾਉਂਦੇ ਆ।
ਹੂੰ ਸਮਾਉਂਦੇ ਆ।
ਔਰ ਇਸ ਕਰਕੇ ਇਹ ਜਿਹੜੀ ਗੱਦੀ ਚੱਲੀ ਹੈ ਭਗਤੀ ਲਹਿਰ ਦੇ ਵਿੱਚੋਂ
ਜੀ,
ਇਹਦੇ ਤੋਂ ਸਾਨੂੰ ਸਿੱਖਣ ਦੀ ਲੋੜ ਆ। ਇੱਥੇ ਉਮਰਾਂ ਦੇ ਤਕਾਜ਼ੇ ਨਹੀਂਗੇ। ਉਹਨਾਂ ਨੂੰ ਟੈਸਟ ਕੀਤਾ ਗਿਆ ਪੰਜਵੇਂ ਪਾਤਸ਼ਾਹ, ਸੌਰੀ ਅੱਠਵੇਂ ਪਾਤਸ਼ਾਹ ਜੀ ਨੂੰ ਕਿ ਇਹ ਤਾਂ ਬੱਚਾ ਹੈ, ਗੁਰਗੱਦੀ ਕਿੱਦਾਂ ਸਾਂਭ ਲਈ।
ਹੂੰ ਹਾਂ ਹਾਂ ਹਾਂ।
ਜਦੋਂ ਪੰਡਤ ਨੇ ਇਹ ਗੱਲ ਕਹੀ ਕਿ ਗੀਤਾ ਦੇ ਸ਼ਲੋਕਾਂ ਦੇ ਅਰਥ ਕਰੋ, ਤਾਂ ਉਹਨਾਂ ਨੇ ਇੱਕ ਗੁੰਗੇ ਦੇ ਸਿਰ ਦੇ ਉੱਤੇ ਛੜੀ ਰੱਖ ਦਿੱਤੀ।
ਵਾਹ ਜੀ ਵਾਹ, ਵਾਹ ਜੀ ਵਾਹ।
ਗੁੰਗੇ ਨੇ ਜਿਹੜਾ ਅਨਪੜ੍ਹ ਆ, ਉਹਨੇ ਗੀਤਾ ਦੇ ਸ਼ਲੋਕਾਂ ਦੇ ਸਾਰੇ ਅਰਥ ਕਰ ਦਿੱਤੇ।
ਹਾਂ ਹਾਂ ਹਾਂ।
ਉੱਥੋਂ ਫਿਰ ਲੋਕਾਂ ਦੇ ਵਿੱਚ ਇੱਕ ਚਰਚਾ ਬਣੀ ਕਿ ਇੱਥੇ ਇੱਥੇ ਜਿਹੜਾ ਆ ਉਮਰਾਂ ਦਾ ਕੋਈ ਤਕਾਜ਼ਾ ਨਹੀਂ, ਕਿਉਂਕਿ ਜਨਮ ਮਰਨ ਦੋਹਾਂ ਮੈਂ ਨਾਹੀ, ਜਨ ਪਰ ਉਪਕਾਰੀ ਆਏ।
ਹੂੰ ਜੀ,
ਇਹ ਜਿਹੜੇ ਦੁਨੀਆ ਤੇ ਇਹੋ ਜਿਹੇ ਜੀਵ ਆਉਂਦੇ ਆ ਜਾਂ ਜਿਹੜੀਆਂ ਪਰਮਾਤਮਾ ਭੇਜਦਾ ਹੈ ਰੂਹਾਂ ਨੂੰ, ਉਹ ਲੋਕਾਂ ਦਾ ਕਲਿਆਣ ਕਰਨ ਲਈ ਆਉਂਦੀਆਂ।
ਹੂੰ।
ਪਰ ਜਦੋਂ ਉਹਨਾਂ ਨੂੰ ਲੱਗਾ ਕਿ ਚੇਚਕ ਦੀ ਬਿਮਾਰੀ ਫੈਲ ਗਈ ਆ, ਉਹ ਬੜਾ ਦਿੱਲੀ ਦੇ ਵਿੱਚ ਉਹਨੇ ਲੋਕਾਂ ਦਾ ਹੈਲਪ ਕੀਤੀ, ਦੌੜ ਭੱਜ ਕੇ ਸੇਵਾ ਕੀਤੀ ਬੜੀ, ਲੇਕਿਨ ਉਹ ਵੀ ਵਿੱਚ ਗ੍ਰਸਤ ਹੋ ਗਏ।
ਜੀ, ਹਾਂ ਹਾਂ।
ਔਰ ਜਦੋਂ ਉਹਨਾਂ ਨੂੰ ਲੱਗਾ ਕਿ ਮੈਂ ਇਹ ਨਹੀਂ, ਇਹ ਮਤਲਬ ਟਾਈਮ ਆਉਣ ਵਾਲਾ, ਤੇ ਜਾਣ ਤੋਂ ਪਹਿਲਾਂ ਇੱਕ ਬਹੁਤ ਵੱਡਾ ਇਸ਼ਾਰਾ ਕਰ ਗਏ ਕਿ ਅਗਲਾ ਗੁਰੂ ਬਾਬਾ ਬਕਾਲੇ,
ਹੂੰ ਓਕੇ।
ਬਾਬਾ ਬਕਾਲੇ।
ਹੂੰ।
ਇਹ ਇੱਕ ਬਹੁਤ ਵੱਡਾ ਰਾਜ਼ ਸੀ ਗੁਰੂ ਤੇਗ ਬਹਾਦਰ ਦਾ, ਤਾਂ ਪਤਾ ਨਹੀਂ ਸੀ ਲੱਗਣਾ ਕਿਸੇ ਨੂੰ।
ਉਸ ਫਿਰ ਸ਼ਬਦ ਨੂੰ ਜਿਹੜਾ ਉਹਨਾਂ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਕਿਹਾ ਸੀਗਾ ਬਾਬਾ ਬਕਾਲੇ ਤੇ ਉਹ ਬਾਬਾ ਬਕਾਲੇ ਦੇ ਵਿੱਚ ਮੰਜੀਆਂ ਬੜੀਆਂ ਲੱਗੀਆਂ ਸੀ, ਥਾਂ ਥਾਂ ਗੁਰੂ ਬਣ ਕੇ ਬੈਠੇ ਸੀ ਧੀਰ ਮੱਲੀਏ ਤੇ ਪ੍ਰਿਥੀ ਮੱਲ ਦੇ ਔਲਾਦ ਜਿਹੜੀ ਸੀ ਪ੍ਰਿਥੀ ਚੰਦ ਦੀ ਸੋ ਜਦੋਂ ਮੱਖਣ ਸ਼ਾਹ ਲਵਾਣੇ ਦਾ ਬੇੜਾ
ਜੀ, ਜੀ। ਜੀ। ਹੂੰ
ਡੁੱਬਣ ਲੱਗਾ ਤੇ ਉਹ ਮੋਹਰਾਂ ਸੁੱਖ ਲਈਆਂ।
ਜੀ,
ਉਹ ਹੁਣ ਦੇਖਦਾ ਵੀ ਅਸਲੀ ਗੁਰੂ ਕਿਹੜਾ ਆ, ਬੇੜਾ ਤਾਂ ਤਰ ਗਿਆ, ਹੁਣ ਅਸਲੀ ਗੁਰੂ ਤਾਂ ਲੱਭਣਾ ਪਊ, ਉਹ ਸਾਰਿਆਂ ਦੇ ਮੋਹਰੇ ਦੋ ਦੋ ਮੋਹਰਾਂ, ਪੰਜ ਸੌ ਮੋਹਰ ਸੁੱਖੀ ਸੀ ਵੀ ਮੈਂ ਪੰਜ ਸੌ ਮੋਹਰ ਚੜਾਉਂਗਾ, ਹੁਣ ਚੜਾਵੇ ਕਿਹਨੂੰ ਪੰਜ ਸੌ?
ਬਿਲਕੁਲ ਮੁਸ਼ਕਲ ਹੈ ਬਿਲਕੁਲ। ਆ ਹਾ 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 ਜੀ।
ਉਹ ਦੋ ਦੋ ਮੋਹਰਾਂ ਚੜਾਉਣ ਲੱਗ ਪਿਆ। ਜਦੋਂ ਜਿੱਥੇ ਅਸਲੀ ਦੇ ਕੋਲ ਗਿਆ
ਹਾਏ ਓ ਰੱਬਾ,
ਉੱਥੇ ਫੇਰ ਉਹਨੂੰ ਪਤਾ ਲੱਗ ਗਿਆ, ਜਦੋਂ ਦਿਖਾਇਆ ਵੀ ਮੋਢਾ ਲੱਗਾ ਹੈ ਜਹਾਜ਼ ਨੂੰ,
ਹਾਏ ਹਾਏ ਹਾਏ,
ਤੇ ਫਿਰ ਉਹ ਕਹਿਣ ਲੱਗਾ, ਹੁਣ ਫੇਰ ਕੋਠੇ ਤੇ ਚੜ੍ਹ ਕੇ ਰੌਲਾ ਪਾਤਾ, ਬਾਬਾ ਬਕਾਲੇ, ਬਾਬਾ ਬਕਾਲੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ।
ਗੁਰੂ ਲਾਧੋ ਰੇ, ਓ ਹੋ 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 ਹੋ
ਉੱਥੋਂ ਫੇਰ ਗੁਰੂ ਤੇਗ ਬਹਾਦਰ ਜੀ ਦੇ ਨਾਲ ਵੀ ਧੀਰ ਮੱਲੀਏ ਤੇ ਪ੍ਰਿਥੀ ਚੰਦ ਦੀ ਔਲਾਦ ਨੇ ਦੁਸ਼ਮਣੀ, ਹਾਲਾਂਕਿ ਬਚ ਸਕੇ ਸੀਗੇ ਕਿਉਂਕਿ ਜੇ ਆਪਾਂ ਕਹੀਏ ਨਾ ਵੀ ਇਹ ਤਾਂ ਘਰ ਦੇ ਆ ਬੰਦੇ, ਇੱਥੇ ਜਿਹੜੀ ਵਿਚਾਰਧਾਰਾ ਹੁੰਦੀ ਕੋਈ ਘਰ ਦਾ ਨਹੀਂ ਹੁੰਦਾ,
ਜੀ, ਘਰ ਦਾ ਨਹੀਂ ਹੁੰਦਾ। ਯੈਸ,
ਜਿਹਦੇ ਵਿੱਚ ਕੋਈ ਸਵਾਰਥ ਜਾਗ ਪਿਆ ਨਾ ਉਹ ਤੁਹਾਡਾ ਬੈਰੀ ਹੈ।
ਕਿਆ ਬਾਤ ਹੈ।
ਉਹਦਾ ਰਿਸ਼ਤਾ ਜਿਹੜਾ ਤੁਹਾਡੇ ਨਾਲ ਕੋਈ ਵੀ ਹੋ ਸਕਦਾ, ਲੇਕਿਨ ਸਵਾਰਥ ਕਰਕੇ ਉਹ ਤੁਹਾਡਾ ਬੈਰੀ ਹੈ।
ਹੂੰ
ਉਹ ਆਪਣੇ ਸਵਾਰਥ ਨੂੰ ਹੱਲ ਕਰਨ ਲਈ ਤੁਹਾਡਾ ਕੋਈ ਵੀ ਨੁਕਸਾਨ ਕਰ ਸਕਦਾ, ਤੁਹਾਡੀ ਵਿਚਾਰਧਾਰਾ ਦਾ ਤਾਰ ਪੀੜੋ ਕਰ ਸਕਦਾ, ਕੁਛ ਵੀ ਕਰ ਸਕਦਾ। ਇਸ ਕਰਕੇ ਜਿਹੜੀ ਵਿਚਾਰਧਾਰਾ ਹੁੰਦੀ ਹੈ, ਜੇਕਰ ਇਹਨੂੰ ਅੱਗੇ ਲੈ ਕੇ ਜਾਣਾ ਆ ਤੇ ਰਿਸ਼ਤੇ ਜਿਹੜੇ ਆ ਕੋਈ ਅਹਿਮੀਅਤ ਨਹੀਂ ਰੱਖਦੇ।
ਹੂੰ ਬਿਲਕੁਲ।
ਸੋ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਦੂਸਰੀ ਸ਼ਰਤ ਲਾਈ ਵੀ ਚਮਤਕਾਰ ਦੀ, ਉਹਨਾਂ ਨੂੰ ਚਮਤਕਾਰ ਵੀ ਕਹਿ ਤਾਂ ਨਹੀਂ ਦਿਖਾਉਂਦੇ ਸੀ। ਉਹ ਕਹਿੰਦੇ ਵੀ ਸ਼ਹੀਦ ਹੋਣ ਲਈ ਤਿਆਰ ਹੋ ਜਾ
ਜੀ।
ਉਹ ਕਹਿੰਦੇ ਵੀ ਜਨਮ ਮਰਨ ਤਾਂ ਸਾਡਾ ਹੁੰਦਾ ਹੀ ਨਹੀਂ, ਇਸ ਕਰਕੇ ਅਸੀਂ ਤਾਂ ਤਿਆਰ ਹੀ ਹਾਂ, ਹਰ ਟਾਈਮ ਤਿਆਰ ਹਾਂ।
ਬਿਲਕੁਲ।
ਔਰ ਉਹਨਾਂ ਨੂੰ ਡਰਾਉਣ ਲਈ ਫਿਰ ਵੀ ਤਿੰਨੇ ਜਿਹੜੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਤਸੀਹੇ ਦੇ ਕੇ ਮਾਰਿਆ ਗਿਆ, ਸ਼ਹੀਦ ਕੀਤਾ ਗਿਆ ਕਿ ਗੁਰੂ ਤੇਗ ਬਹਾਦਰ ਜੀ ਮੰਨ ਜਾਣਗੇ।
ਓ ਹੋ ਹੋ ਹਾਂ ਬਿਲਕੁਲ।
ਪਰ ਜਿਨ੍ਹਾਂ ਦੇ ਕਹਿੰਦੇ ਹੁੰਦੇ ਸੇਵਕ ਨਹੀਂ ਡਰੇ ਤਾਂ ਗੁਰੂ ਕਿੱਥੋਂ ਡਰ ਜਾਊ?
ਜੀ, ਜੱਸਾ ਸਾਹਿਬ, ਇਹਦਾ ਮਤਲਬ ਵੀ ਸ਼੍ਰੀ ਗੁਰੂ ਤੇਗ ਬਹਾਦਰ ਦੀਆਂ ਬਹਾਦਰ ਜੀ ਦੀਆਂ ਅੱਖਾਂ ਦੇ ਸਾਹਮਣੇ ਤਿੰਨਾਂ ਨੂੰ ਸ਼ਹੀਦ ਕੀਤਾ ਤਾਂ ਕਿ ਇਹਨਾਂ ਦੀ ਸ਼ਹਾਦਤ ਤੋਂ, ਇਹਨਾਂ ਦੀ ਮੌਤ ਤੋਂ ਉਹ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰ ਲੈਣਗੇ
ਕਿਉਂਕਿ ਉਹ ਭੈਭੀਤ ਹੋ ਜਾਣਗੇ
ਜੀ,
ਲੇਕਿਨ ਉਹ ਭੈਭੀਤ ਹੋਏ ਨਹੀਂ,
ਹੋਏ ਨਹੀਂ। ਬਿਲਕੁਲ।
ਕਿਉਂਕਿ ਜਦੋਂ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਨ ਦਾ ਹੁਕਮ ਕੀਤਾ ਤੇ ਭਾਈ ਮਤੀ ਦਾਸ ਨੇ ਇੱਕ ਸ਼ਰਤ ਰੱਖੀ
ਓ ਹੋ ਹੋ ਹੂੰ
ਕਹਿੰਦਾ ਵੀ ਮੈਨੂੰ ਜਦੋਂ ਚੀਰਨਾ, ਮੇਰਾ ਮੁੱਖ ਜਿਹੜਾ ਮੇਰੇ ਗੁਰੂ ਵੱਲ ਨੂੰ ਹੋਣਾ ਚਾਹੀਦਾ।
ਓ ਹੋ ਹੋ ਹੋ।
ਜਦੋਂ ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾਉਣੀ ਸੀ, ਉਹ ਕਹਿੰਦਾ ਮੁੱਖ ਮੇਰਾ, ਕਿਉਂਕਿ ਇਹਨਾਂ ਨੂੰ ਪਿੰਜਰੇ 'ਚ ਬੰਦ ਕੀਤਾ ਸੀਗਾ, ਗੁਰੂ ਤੇਗ ਬਹਾਦਰ ਜੀ ਨੂੰ।
ਜੀ, ਕੀਤਾ ਹੋਇਆ ਸੀ ਜੀ ਜੀ।
ਕਹਿੰਦਾ ਮੁੱਖ ਮੇਰਾ ਮੇਰੇ ਗੁਰੂ ਵੱਲ ਨੂੰ ਚਾਹੀਦਾ।
ਆਹਾ।
ਤੇ ਜਦੋਂ ਭਾਈ ਦਿਆਲਾ ਜੀ ਨੂੰ ਦੇਗ 'ਚ ਉਬਾਲ ਕੇ ਸ਼ਹੀਦ ਕੀਤਾ ਗਿਆ, ਤਾਂ ਉਹਨਾਂ ਨੇ ਵੀ ਇਹੋ ਹੀ ਸ਼ਰਤ ਰੱਖੀ
ਜੀ।
ਹੁਣ ਇੱਥੇ ਔਰੰਗਜ਼ੇਬ ਬੜਾ ਹੈਰਾਨ ਸੀਗਾ ਕਿ ਇੰਨੇ ਤਸੀਹੇ ਦੇਣ ਦੇ ਬਾਵਜੂਦ ਵੀ ਜਿਹੜੇ ਬੰਦੇ ਡੋਲ ਨਹੀਂ ਰਹੇ, ਉਹ ਹੈ ਕੌਣ?
ਹਾਏ ਰੱਬਾ, ਜੀ।
ਕਿਉਂਕਿ ਇੱਥੇ ਹੁਣ ਧਰਮ ਜਿਹੜਾ ਕਿਸੇ ਨੂੰ ਜ਼ਬਰਦਸਤੀ ਆਪਾਂ ਕਹਿ ਦਿੰਦੇ ਆ, ਲੈ ਵੀ ਤੂੰ ਆਹ ਧਰਮ ਕਹਿ, ਤੂੰ ਆਹ ਧਰਮ ਕਹਿ ਇਹ ਕਹਿਣ ਦੇ ਨਾਲ ਕਿਤੇ ਧਰਮ ਦਾ ਬੰਦੇ ਦਾ ਜਿਹੜਾ ਉਹਦਾ ਵਾਤਾਵਰਨ ਜਾਂ ਉਹਦਾ ਸੰਸਕਾਰ ਆ ਜੀਵਨ ਦਾ, ਉਹ ਬਦਲ ਜਾਊਗਾ?
ਜੀ, ਵਾਹ ਜੀ ਵਾਹ।
ਕਿਸੇ ਨੂੰ ਡਰ ਦੇ ਨਾਲ ਆਪਾਂ ਬਦਲਾ ਰਹੇ ਹਾਂ। ਸੋ ਜਦੋਂ ਸਤਿਗੁਰੂ ਜੀ ਦਾ ਸ਼ਹੀਦ ਕਰਨਾ ਸੀ ਤੇ ਧੜ ਨਾਲੋਂ ਕਿਹਾ ਵੀ ਸੀਸ ਨੂੰ ਅਲੱਗ ਕਰ ਦਿਓ।
ਜੀ, ਵਾਹਿਗੁਰੂ।
ਜਦੋਂ ਸੀਸ ਨਾਲੋਂ ਧੜ ਨੂੰ ਅਲੱਗ ਕੀਤਾ ਤੇ ਔਰੰਗਜ਼ੇਬ ਦਾ ਹੁਕਮ ਸੀਗਾ ਕਿ ਧੜ ਦੇ ਚਾਰ ਟੋਟੇ ਕਰਕੇ ਦਿੱਲੀ ਦੇ ਚਾਰੇ ਗੇਟਾਂ ਦੇ ਉੱਤੇ ਲਟਕਾ ਦਿਓ।
ਓ ਮਾਈ ਗੋਡ।
ਲੇਕਿਨ ਕੁਦਰਤ ਨੂੰ ਕੀ ਮਨਜ਼ੂਰ ਸੀ, ਐਸਾ ਹਨੇਰ ਤੂਫਾਨ ਚੜਿਆ, ਪਹਿਰੇਦਾਰਾਂ ਨੂੰ ਪਹਿਰੇਦਾਰੀ ਨਹੀਂ ਨਜ਼ਰ ਆਏ।
ਹੂੰ ਹੂੰ
ਤੇ ਭਾਈ ਜੈਤਾ ਜੀ ਨੇ ਸੀਸ ਚੱਕਣ ਲਈ ਸਭ ਤੋਂ ਵੱਡੀ ਅਗਲੀ ਕੁਰਬਾਨੀ ਦੇਖੀਏ ਤਾਂ ਭਾਈ ਜੈਤਾ ਜੀ ਨੇ ਆਪਣੇ ਪਿਤਾ ਨੂੰ ਕਿਹਾ ਕਿ ਤੁਸੀਂ ਸੀਸ ਲੈ ਜਾਓ, ਮੇਰਾ ਸਿਰ ਕੱਟੋ।
ਹਾਏ ਹਾਏ ਹਾਏ।
ਪਰ ਭਾਈ ਜੈਤਾ ਜੀ ਦੇ ਪਿਤਾ ਜੀ ਕਹਿੰਦੇ ਆ ਕਿ ਕਾਕਾ ਨਹੀਂ, ਤੂੰ ਮੇਰਾ ਸੀਸ ਕੱਟ ਕੇ ਇੱਥੇ ਰੱਖ ਤੇ ਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਜਾ।
ਹੂੰ।
ਤੇ ਉਦੋਂ ਲੱਖੀ ਸ਼ਾਹ ਲੁਬਾਣਾ ਜਿਹੜਾ ਉਹ ਧੜ ਗੱਜੇ ਤੇ ਰੱਖ ਕੇ ਕਾਸੇ ਦੇ ਵਿੱਚ ਕਿ ਪਤਾ ਹੀ ਨਾ ਲੱਗੇ, ਆਪਣੇ ਮਹਿਲ ਦੇ ਵਿੱਚ ਲੈ ਜਾਂਦਾ, ਘਰ ਦੇ ਵਿੱਚ ਲੈ ਜਾਂਦਾ ਤੇ ਉਹ ਥਣੇ ਧੜ ਘਰ ਨੂੰ ਅੱਗ ਲਾ
ਹੂੰ, ਅੱਗ ਲਾਉਂਦੇ ਆ। ਯੈਸ।
ਠੀਕ ਨਹੀਂ? ਹੁਣ ਇਹ ਜਿਹੜੀਆਂ ਚੀਜ਼ਾਂ ਹੋਈਆਂ ਤੇ ਜਦੋਂ ਸਤਿਗੁਰੂ ਆਏ ਆਗਰੇ ਤੋਂ, ਇਹਨਾਂ ਨੂੰ ਪਹਿਲਾਂ ਜੈ ਸਿੰਘ ਦੇ ਬੰਗਲੇ ਵਿੱਚ ਰੱਖਿਆ ਗਿਆ ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਆ।
ਜੀ, ਬਣਿਆ ਆ ਜੀ,
ਸੋ ਜੇਕਰ ਸਤਿਗੁਰੂ ਦੀ ਆਪਾਂ ਇਸ ਸ਼ਹਾਦਤ ਤੋਂ ਆਪਾਂ ਸਾਰੇ ਬੜੇ ਖੁਸ਼ੀ ਨਾਲ ਵੀ ਤੇ ਉਦਾਸ ਮਨ ਨਾਲ ਵੀ, ਕਿਉਂਕਿ ਗੁਰੂ ਜੀ ਦੇ ਜਿਹੜੇ ਸ਼ਲੋਕ ਆ ਸਤਵੰਜਾ ਸ਼ਲੋਕ ਇਹ ਬਹੁਤ ਬੈਰਾਗਮਈ ਹੈ ਬਾਣੀ।
ਜੀ, ਆਹਾ।
ਕਿਉਂਕਿ ਦਸਵੇਂ ਪਾਤਸ਼ਾਹ ਜੀ ਨੇ, ਕਿਉਂਕਿ ਆਦਿ ਗ੍ਰੰਥ ਪੰਜਵੇਂ ਪਾਤਸ਼ਾਹ ਜੀ ਨੇ ਸੋਲਾਂ ਸੌ ਚਾਰ ਈਸਵੀ ਵਿੱਚ ਰਚ ਦਿੱਤਾ ਸੀ।
ਬਿਲਕੁਲ ਬਿਲਕੁਲ।
ਪਰ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਉਹਦੇ ਵਿੱਚ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਐਡ ਕਰਨ ਲਈ, ਦਰਜ ਕਰਨ ਲਈ, ਜਿਹੜੀ ਕਿ ਪੰਦਰਾਂ ਰਾਗਾਂ ਦੇ ਵਿੱਚ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ ਆ,
ਜੀ,
ਇਹ ਸ਼ਬਦ ਆਦਿ ਗ੍ਰੰਥ ਦੇ ਵਿੱਚ ਦਰਜ ਕਰਕੇ ਉਹਨਾਂ ਨੇ ਉਹਦਾ ਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਰੱਖਿਆ
ਜੀ।
ਔਰ ਤਲਵੰਡੀ ਸਾਬੋ ਜਿਹੜਾ ਕਿ ਅੱਜ ਪੰਜਵਾਂ ਤਖਤ ਆ, ਉਦੋਂ ਉੱਥੇ ਮਨੀ ਸਿੰਘ ਜੀ ਤੋਂ ਇਹ ਗ੍ਰੰਥ ਲਿਖਵਾਇਆ ਗਿਆ ਇਹਦੇ ਕੱਲਾ ਕੱਲਾ ਅਰਥ ਸਮਝਾਇਆ ਗਿਆ।
ਜੀ,
ਸੋ ਜੇਕਰ ਆਪਾਂ ਗੁਰੂ ਜੀ ਦੀ ਸ਼ਹਾਦਤ ਤੋਂ ਦੇਖਣਾ ਚਾਹੁੰਦੇ ਆ ਤੇ ਦੇਖਣ ਦੀ ਲੋੜ ਆ ਕਿ ਉਹਨਾਂ ਨੇ ਸ਼ਹਾਦਤ ਦਿੱਤੀ ਕਿਉਂ?
ਹੂੰ ਬਿਲਕੁਲ।
ਕੀ ਉਹ ਜਨੇਊ ਬਚਾਉਣਾ ਚਾਹੁੰਦੇ ਸੀ? ਨਹੀਂ, ਉਹ ਕਹਿੰਦੇ ਸੀ ਜ਼ਬਰਦਸਤੀ ਨਹੀਂ ਕਿਸੇ ਨਾਲ ਹੋਣ ਦੇਣੀ।
ਹੂੰ
ਪਹਿਲਾਂ ਨੇ ਜਨੇਊ ਜ਼ਬਰਦਸਤੀ ਕਿਹਾ ਪਾਉਣਾ ਨਹੀਂ, ਤੇ ਨੌਵੇਂ ਪਾਤਸ਼ਾਹ ਕਹਿੰਦੇ ਜ਼ਬਰਦਸਤੀ ਲਾਹੁਣਾ ਨਹੀਂ।
ਆਹਾ।
ਦੂਸਰਾ ਕਿ ਉਹਨਾਂ ਨੇ ਸ਼ਹਾਦਤ ਜਿਹੜੀ ਆ, ਆਪਾਂ ਹਿੰਦ ਦੀ ਚਾਦਰ ਜਿੱਥੇ ਕਹਿ ਰਹੇ ਆ, ਇੱਥੇ ਪੂਰੇ ਵਰਲਡ ਦੀ ਚਾਦਰ ਆ,
ਆਹ
ਪੂਰੀ ਮਨੁੱਖਤਾ ਦੀ ਚਾਦਰ ਆ ਜਿਨ੍ਹਾਂ ਨੇ ਕਿਹਾ ਕਿ ਮਨੁੱਖਤਾ ਦੇ ਉੱਤੇ ਦੂਸਰੇ ਮਨੁੱਖ ਨੂੰ ਜ਼ੁਲਮ ਕਰਨ ਦਾ ਕੋਈ ਅਧਿਕਾਰ ਨਹੀਂ।
ਜੀ, ਅਧਿਕਾਰ ਨਹੀਂ ਜੀ।
ਔਰ ਉਹਨਾਂ ਨੇ ਪੰਡਤਾਂ ਨੂੰ ਪਹਿਲਾਂ ਇਹ ਨਹੀਂ ਕਿਹਾ ਕਿ ਤੁਸੀਂ ਸਾਡੀ ਗੁਰਮਤ ਨੂੰ ਮੰਨੋ,
ਉਹਨੇ ਕੋਈ ਸ਼ਰਤ ਨਹੀਂ ਰੱਖੀ,
ਕੋਈ ਸ਼ਰਤ ਨਹੀਂ ਰੱਖੀ, ਆਪਣਾ ਸੀਸ ਦਿੱਤਾ ਕਿਉਂਕਿ ਤੁਹਾਡੇ ਨਾਲ ਕੋਈ ਜ਼ੁਲਮ ਕਰਦਾ ਤਾਂ ਅਸੀਂ ਉਹ ਜ਼ੁਲਮ ਸਹਿਣ ਨਹੀਂ ਕਰਨਾ।
ਬਹੁਤ ਖੂਬ।
ਕਿਉਂਕਿ ਉਹਨਾਂ ਦਾ ਬਾਣੀ ਜਿਹੜੀ ਆ, ਜੇ ਆਪਾਂ ਕਹਿੰਦੇ ਆ, ਕਈ ਹੁਣ ਲੋਕ ਗੱਲ ਕਰਦੇ ਆ ਕਿ ਪ੍ਰਮਾਤਮਾ ਕਿੱਥੇ ਹੈ, ਪਰਮਾਤਮਾ ਦੀ ਉਹ ਡੈਫੀਨੇਸ਼ਨ ਜੇਕਰ ਉਹਨਾਂ ਦੇ ਸ਼ਲੋਕਾਂ 'ਚੋਂ ਆਪਾਂ ਕਿਤੇ ਘੋਖਣ ਦੀ ਕੋਸ਼ਿਸ਼ ਕਰੀਏ, ਵਿਚਾਰ ਕਰੀਏ, ਤਾਂ ਇੱਕ ਪੂਰੀ ਡੈਫੀਨੇਸ਼ਨ ਦੇ ਕੇ ਗਏ ਉਹ ਕਿ ਕਿਹੜਾ ਬੰਦਾ ਜਿਹੜਾ ਹੈ ਉਹ ਭਗਵਾਨ ਆ।
ਹੂੰ ਜੀ।
ਕਹਿੰਦੇ ਸੁੱਖ ਦੁੱਖ ਜੇ ਪਰਸੇ ਨਹੀਂ, ਜਿਹਨੂੰ ਸੁੱਖ ਤੇ ਦੁੱਖ ਬਰਾਬਰ ਲੱਗਦੇ ਆ। ਲੋਭ ਮੋਹ ਅਭਿਮਾਨ, ਨਾ ਉਹਦੇ ਕੋਲ ਲੋਭ ਹੋਵੇ, ਨਾ ਮੋਹ ਹੋਵੇ, ਨਾ ਅਭਿਮਾਨ ਹੋਵੇ।
ਆਹਾ।
ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਹ ਜਿਹੜਾ ਕਹਿੰਦੇ ਬੰਦੇ ਦੀ ਮੂਰਤ ਤੁਹਾਨੂੰ ਦਿਸ ਰਹੀ, ਉਹ ਭਗਵਾਨ ਆ।
ਹੂੰ
ਹੁਣ ਗੱਲ ਤਾਂ ਪਛਾਣਨ ਦੀ ਸਾਡੀ ਅੱਖ ਚਾਹੀਦੀ ਹੈ।
ਜੀ।
ਜੇ ਸਾਡੀ ਅੱਖ ਹੀ ਹੈ ਨਹੀਂ ਪਛਾਣਨ ਦੀ, ਤਾਂ ਫਿਰ ਸਾਨੂੰ ਭਗਵਾਨ ਕਿੱਥੋਂ ਨਜ਼ਰ ਆ ਜਾਣਾ?
ਕਿਆ ਬਾਤ।
ਕਿਉਂਕਿ ਸੁੱਖ ਦੁੱਖ ਦੇਖਣਾ ਹੈ ਨਾ ਵੀ ਬੰਦਾ ਜਿਹੜਾ ਆ, ਜਿਹਨੂੰ ਅਸੀਂ ਮੰਨ ਰਹੇ ਆ, ਉਹ ਸੁੱਖ ਦੁੱਖ ਦੇ ਨਾਲ ਖੜਾ ਆ, ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਉਹ ਚ ਲੋਭ ਆ ਕਿ ਮੋਹ ਆ ਕਿ ਹੰਕਾਰ ਆ, ਕਿਹੜਾ ਚੀਜ਼ ਹੈ? ਇਹ ਚੀਜ਼ਾਂ ਹੈ ਨਹੀਂ ਗੀਆਂ। ਤੇ ਉਹ ਕਹਿੰਦੇ ਉਹੀ ਹੀ ਜਿਹੜਾ ਆ ਉਹ ਭਗਵਾਨ ਆ, ਕਿਉਂਕਿ ਭਗਵਾਨ ਤਾਂ ਇੱਕ ਪ੍ਰਕਾਸ਼ ਆ, ਸ਼ਕਤੀ ਹੈ।
ਜੀ। ਬਿਲਕੁਲ।
ਸੋ ਉਹਨਾਂ ਨੇ ਮੰਨ ਲਓ ਆਪਣੇ ਸ਼ਲੋਕ ਦੇ ਵਿੱਚ ਪੰਜ, ਮਿਨੀਮਮ ਪੰਜ ਜਾਂ ਛੇ ਸ਼ਲੋਕ ਲਿਖੇ ਆ, ਜਿਨ੍ਹਾਂ ਤੋਂ ਇਹ ਬਿਲਕੁਲ ਸਾਫ਼ ਪਤਾ ਲੱਗਦਾ ਕਿ ਪਰਮਾਤਮਾ ਕੀ ਆ।
ਹੂੰ
ਉਹ ਕਿਹੜੇ ਬੰਦੇ 'ਚ ਗੁਣ ਹੋਣੇ ਚਾਹੀਦੇ ਆ ਜਿਹਦੇ ਨਾਲ ਉਹ ਪਰਮਾਤਮਾ ਦੀ ਰੂਪ ਦੇ ਵਿੱਚ ਦੁਨੀਆ ਨੂੰ ਨਜ਼ਰ ਆਵੇ। ਇਹਦੇ ਜਿੱਦਾਂ ਹਰ ਸੁੱਖ ਦੁੱਖ ਕਿਹਾ, ਇਹਦੇ ਅਗਲੇ ਸ਼ਲੋਕ ਚੋਂ ਕਹਿੰਦੇ ਉਸਤਤ ਨਿੰਦਿਆ ਨਾਹਿ ਜੇ ਕੰਚਨ ਲੋਹ ਸਮਾਨ। ਨਾ ਉਹਨੂੰ ਕਿਸੇ ਆਪਣੀ ਪ੍ਰਸ਼ੰਸਾ ਚੰਗੀ ਲੱਗੇ, ਨਾ ਉਹ ਕਿਸੇ ਦੀ ਨਿੰਦਿਆ ਕਰੇ, ਤੇ ਨਾ ਸੋਨਾ ਤੇ ਲੋਹੇ ਨੂੰ ਉਹ ਬੜਾ ਫਰਕ ਸਮਝੇ। ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੇ ਮਾਨ।
ਜੀ।
ਉਹ ਦੁਨੀਆ ਤੋਂ ਮੁਕਤੀ ਪਾਉਂਦਾ ਹੈ। ਹੁਣ ਜਿਹੜਾ ਮੁਕਤੀ ਪਾਉਂਦਾ that means ਉਹ ਪਰਮਾਤਮਾ ਦਾ ਨਾਲ ਰਲ ਗਿਆ, ਉਹ ਭਗਤ ਜਿਹੜਾ ਪਰਮਾਤਮਾ ਦੇ ਨਾਲ ਮਿਲ ਗਿਆ।
ਬਿਲਕੁਲ।
ਸੋ ਅੱਜ ਜਿਹੜਾ ਦਿਹਾੜਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਸਾਢੇ ਤਿੰਨ ਸੌ ਸਾਲਾਂ, ਜਿੱਥੇ ਮੈਂ ਇਸ ਦਿਹਾੜੇ ਤੇ ਲੋਕੀ ਬੜੇ ਚਾਵਾਂ ਨਾਲ ਮਨਾ ਰਹੇ ਆ ਔਰ ਮਨ ਦੇ ਵਿੱਚ ਸਾਹਮਣੇ ਉਹ ਸੀਨ ਵੀ ਆਉਂਦੇ ਆ ਵੀ ਕਿਵੇਂ ਉਹ ਭਾਣਾ ਵਰਤਿਆ ਹੋਊਗਾ।
ਹਾਂ।
ਪਰ ਉਹ ਭਾਣਾ ਜੇ ਨਾ ਵਰਤਦਾ ਤੇ ਜਿਹੜੇ ਲੋਕ ਆ, ਆਮ ਲੋਕਾਂ ਦੇ ਵਿੱਚ ਉਹ ਜਿਹੜੀ ਜਜ਼ਬਾ ਨਹੀਂ ਸੀ ਆਉਣਾ ਕਿ ਅਸੀਂ ਹਾਕਮਾਂ ਦੇ ਵਿਰੁੱਧ ਬੋਲਣਾ ਹੈ।
ਹੂੰ
ਇੱਕ ਨਵੀਂ ਜਾਨ ਫੂਕ ਦਿੱਤੀ,
ਆਹਾ।
ਹਾਕਮਾਂ ਦੇ ਨਾਲ ਟੱਕਰਾ ਕਰਨ ਦੀ ਇੱਕ ਨਵੀਂ ਜਾਨ ਫੂਕ ਦਿੱਤੀ ਆਪਣੀ ਸ਼ਹਾਦਤ ਦੇ ਕੇ।
ਬਿਲਕੁਲ।
ਸੋ ਗੁਰੂਆਂ ਦੇ ਇਸ ਸੰਦੇਸ਼ ਤੋਂ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਆ। ਜਿੱਥੇ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉੱਥੇ ਸਾਨੂੰ ਇਹ ਵੀ ਦੇਖਣ ਦੀ ਲੋੜ ਆ ਕਿ ਇਹੋ ਜਿਹੜੀ ਇੱਕ ਭਗਤੀ ਲਹਿਰ ਨੇ ਸਾਨੂੰ ਵਿਚਾਰਧਾਰਾ ਦਿੱਤੀ ਆ, ਕੀ ਇੱਥੇ ਕੋਈ ਰਿਸ਼ਤਾ ਹੈਗਾ?
ਆਹਾ।
ਕੀ ਉੱਥੇ ਉਮਰ ਹੈਗੀ? ਘੱਟ ਤੋਂ ਘੱਟ ਉਮਰ ਦੇ ਵਿੱਚ ਗੁਰੂ ਹੋਏ ਆ ਤੇ ਵੱਧ ਤੋਂ ਵੱਧ ਉਮਰ ਦੇ ਵਿੱਚ ਗੁਰੂ ਹੋਏ, ਵੱਧ ਤੋਂ ਵੱਧ ਸੇਵਾ ਕੀਤੀ ਹੈ, ਲੇਕਿਨ ਗੁਰੂ ਦਾ ਦਰਜਾ ਨਹੀਂ ਮਿਲ ਸਕਿਆ।
ਜੀ।
ਸੋ ਇੱਥੇ ਜਿਹੜੇ ਆ ਪੈਰਾਮੀਟਰ ਜਿਹੜੇ ਉਹਨਾਂ ਨੇ ਸੈੱਟ ਕੀਤੇ ਆ ਇਸ ਵਿਚਾਰਧਾਰਾ ਨੇ, ਉਹ ਬਹੁਤ ਵੱਡੇ ਆ, ਉਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਸੋ ਸਾਨੂੰ ਇਸ ਸ਼ਹੀਦੀ ਦਿਹਾੜੇ ਤੇ ਜਿੱਥੇ ਮੈਂ ਪੂਰੀ ਮਨੁੱਖਤਾ ਨੂੰ, ਪੂਰੀ ਮਾਨਵਤਾ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਉੱਥੇ ਮੈਨੂੰ ਉਮੀਦ ਕਰਦਾ ਕਿ ਹਰ ਇੱਕ ਬੰਦੇ ਨੂੰ ਆਪਣੇ ਆਪ ਦੇ ਨਾਲ ਪ੍ਰਣ ਕਰਨ ਦੀ ਲੋੜ ਹੈ ਕਿ ਜਿਹੜੇ ਗੁਰੂਆਂ ਦੇ ਇੱਕ ਕੁਰਬਾਨੀ ਆ, ਉਹਦੇ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ, ਕੀ ਅਸੀਂ ਆਪਣੇ ਜੀਵਨ 'ਚ ਉਹਨੂੰ ਅਸਲੀ ਰੂਪ ਦੇ ਵਿੱਚ ਧਾਰਨ ਕਰਨਾ ਚਾਹੁੰਦੇ ਹਾਂ। ਜੇ ਧਾਰਨ ਕਰ ਲਈਏ ਤਾਂ ਫਿਰ ਸਾਰੀ ਦੁਨੀਆ ਤੇ ਸ਼ਾਂਤੀ ਹੋ ਜਾਣੀ ਹੈ, ਫਿਰ ਇੱਕ ਦੂਜੇ ਦੇ ਨਾਲ ਕੋਈ ਬੈਰ ਵਿਰੋਧ ਨਹੀਂ ਰਹਿਣਾ।
ਜੀ।
ਪਰ ਅਸੀਂ ਕੁਛ ਦਿਹਾੜੇ ਇੱਕ ਦੂਜੇ ਨੂੰ ਦਿਖਾਉਣ ਲਈ ਮੋਹਰੇ ਹੋ ਕੇ, ਅੱਗੇ ਹੋ ਕੇ, ਪਿੱਛੇ ਹੋ ਕੇ ਕੰਮ ਕਰ ਰਹੇ ਹਾਂ, ਸਿਰਫ ਇਸ ਕਰਕੇ ਕਿ ਜਦ ਆਪਾਂ ਨੰਬਰਾਂ ਦੀ ਗੇਮ 'ਚ ਪਏ ਹਾਂ,
ਹੂੰ
ਆਪਣੇ ਵਿੱਚ ਖਾਲਸ ਨਹੀਂ ਬਣਨਾ ਚਾਹੁੰਦੇ।
ਵਾਹ।
ਕਿਉਂਕਿ ਜਿੰਨੀ ਦੇਰ ਅਸੀਂ ਉਹਦੀ ਖਾਲਸ ਕਿਆ ਬਣਨੋਂ, ਖਾਲਸਾ ਪੰਥ ਸਾਜਿਆ, ਜੇਕਰ ਉਹਨਾਂ ਦਾ ਇੰਨਾ ਛੋਟਾ, ਮਤਲਬ ਆਪਾਂ ਕਹਿ ਲਈਏ ਬੇਟਾ ਜਿਹਨੂੰ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣੇ, ਗੋਬਿੰਦ ਸਿੰਘ ਨਾਮ ਰਖਾਉਣਾ ਹੀ ਇੱਕ ਬਹੁਤ ਵੱਡਾ ਉਹਨਾਂ ਦਾ ਖੇਲ ਖੇਲਿਆ ਲੋਕਾਂ ਦੇ ਵਿੱਚ, ਜਿੱਥੋਂ ਉਹਨਾਂ ਨੇ ਇੱਕ ਦੱਸਿਆ ਕਿ ਜਿਹੜੀ ਸੰਗਤ ਆ ਉਹਦਾ ਦਰਜਾ ਵੱਡਾ ਆ, ਜਿਹੜਾ ਕਿ ਉਹਨਾਂ ਨੇ ਚਮਕੌਰ ਸਾਹਿਬ ਦੇ ਵਿੱਚ ਅਪਣਾਇਆ ਸੰਗਤ ਦੇ ਹੁਕਮ ਨੂੰ ਮੰਨਿਆ ਤੇ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡਿਆ।
ਜੀ, ਜੀ,
ਸੋ ਇਸ ਕਰਕੇ ਇਹ ਜਿਹੜੀ ਭਗਤੀ ਲਹਿਰ ਆ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਆਪਾਂ ਇਹ ਬਹੁਤ ਸਾਨੂੰ ਸਿੱਖਣ ਦੀ ਲੋੜ ਆ। ਉਹਨਾਂ ਦੀ ਬਾਣੀ ਜਿਹੜੀ ਹੈ ਆਪਣੇ ਜੀਵਨ ਦੇ ਵਿੱਚ ਵਿਚਾਰਨ ਦੀ ਲੋੜ ਆ, ਬਾਣੀ ਤੇ ਚੱਲਣ ਦੀ ਲੋੜ ਆ, ਤਾਂ ਹੀ ਉਹਨਾਂ ਦੇ ਇਸ ਗੁਰਪੁਰਬ ਤੇ ਸ਼ਹੀਦੀ ਦੇ ਦਿਹਾੜੇ ਦੇ ਉੱਤੇ ਆਪਾਂ ਨੂੰ ਇਹ ਦੇਖਣ ਦੀ ਲੋੜ ਆ ਕਿ ਆਪਾਂ ਕੀ ਆਪਣੇ ਨਾਲ ਪ੍ਰਣ ਕਰ ਰਹੇ ਹਾਂ।
ਸੋ ਜੱਸਲ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਅੱਜ ਉਸ ਮਹਾਨ ਰਹਿਬਰ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਉਸ ਸਮੇਂ ਦੇ ਇਤਿਹਾਸ ਦੇ ਨਾਲ ਸਾਨੂੰ ਜੋੜਿਆ, ਪੂਰੀ ਸੰਗਤ ਨੂੰ ਜੋੜਿਆ ਔਰ ਬਹੁਤ ਸਾਰੀ ਨੌਜਵਾਨ ਪੀੜ੍ਹੀ ਵੀ ਇਸ ਇਤਿਹਾਸ ਤੋਂ ਵਾਕਿਫ ਹੈ, ਲੇਕਿਨ ਫਿਰ ਵੀ ਬਹੁਤ ਸਾਰੇ ਸਾਡੇ ਵਰਗੇ ਅਜੇ ਵੀ ਅਧੂਰੇ ਨੇ ਜਿਹੜੇ ਕਿ ਮਤਲਬ ਨਹੀਂ ਪੂਰੀ ਤਰ੍ਹਾਂ ਵਾਕਿਫ। ਸੋ ਤੁਸੀਂ POSU-NAMA ਚੈਨਲ ਨੂੰ ਵਕਤ ਦਿੱਤਾ, ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ,
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, POSU-NAMA ਚੈਨਲ ਤੇ ਪੋਸੂ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਹੋਰਾਂ ਨੇ ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੇ ਉਸ ਸਮੇਂ ਨੂੰ ਪੂਰੀ ਤਰ੍ਹਾਂ ਸਾਡੇ ਨਾਲ ਰੂਬਰੂ ਕੀਤਾ ਹੈ ਕਿ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸੀ, ਨੌਵੀਂ ਪਾਤਸ਼ਾਹ ਨੂੰ ਜੀ ਨੇ ਕਿਹਨਾਂ ਵਾਸਤੇ ਸ਼ਹਾਦਤ ਦਿੱਤੀ ਹੈ। ਕਸ਼ਮੀਰੀ ਪੰਡਤਾਂ ਦਾ ਜਦੋਂ ਧਰਮ, ਹਿੰਦੂ ਧਰਮ ਜਿਹੜਾ ਖਤਰੇ ਵਿੱਚ ਸੀ, ਤਦ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਂਦਨੀ ਚੌਂਕ ਦੇ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਨਾਲ ਮਤਲਬ ਪਹਿਲਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਤੇ ਬਾਅਦ ਵਿੱਚ ਉਹਨਾਂ ਨੂੰ। ਜੁੜੇ ਰਹੋ POSU-NAMA ਚੈਨਲ ਦੇ ਨਾਲ।